ਅੰਦਰ ਜਿਹੜੀ ਸੋਚ ਚੱਲਦੀ ਆ, ਇਹਨੂੰ ਮਨ ਕਹਿ ਲਓ, ਇਹਨੂੰ ਆਤਮਾ ਕਹਿ ਲਓ, ਜੋ ਮਰਜ਼ੀ ਕਹਿ ਲਓ, ਜਿਹੜੀ ਨੱਠੀ ਭੱਜੀ ਫਿਰਦੀ ਰਹਿੰਦੀ ਆ, ਇਹਨੂੰ ਟਿਕਾ ਨਹੀਂ ਹੈ, ਨੱਠੀ ਭੱਜੀ ਫਿਰਦੀ ਆ। ਮਹਾਰਾਜ ਬਹੁਤ ਸੋਹਣਾ ਗੁਰਬਾਣੀ 'ਚ ਲਿਖਦੇ ਨੇ, ਉਹ ਕਹਿੰਦੇ, ਹਉ ਹਉ ਕਰਤੀ ਜਗ ਫਿਰੀ। ਇਹ ਨੱਠੀ ਭੱਜੀ ਫਿਰਦੀ ਜੱਗ ਦੇ ਵਿੱਚ, ਇਹ ਦੁਨੀਆ ਦੇ ਵਿੱਚ। ਮੈਂ ਆਹ ਕਰ ਲਵਾਂ, ਮੈਂ ਉਹ ਕਰ ਲਵਾਂ, ਮੈਂ ਆਹ ਇਕੱਠਾ ਕਰ ਲਵਾਂ, ਮੈਂ ਉਹ ਇਕੱਠਾ ਕਰ ਲਵਾਂ। ਬਸ ਨੱਠੀ ਭੱਜੀ ਫਿਰਦੀ ਹੈ, ਇਹਨੂੰ ਟਿਕਾ ਨਹੀਂ ਹੈ। ਹਉ ਹਉ ਕਰਤੀ ਜਗ ਫਿਰੀ, ਨਾ ਧਨ ਸੰਪੇ ਨਾਲ। ਇਹਦੇ ਧਨ ਜੋ ਇਹਨੇ ਕਮਾਇਆ, ਜੋ ਇਹਨੇ ਇਕੱਠਾ ਕੀਤਾ, ਮਹਾਰਾਜ ਕਹਿੰਦੇ ਨਾਲ ਨਹੀਂ ਜਾਣਾ ਇਹਦੇ, ਨਾਲ ਬਿਲਕੁਲ ਨਹੀਂ ਜਾਣਾ, ਇੱਕ ਸੂਈ ਤੱਕ ਨਹੀਂ ਨਾਲ ਜਾਣੀ। ਪਤਾ ਨਹੀਂ ਕਾਹਤੇ ਨੱਠੀ ਭੱਜੀ ਫਿਰਦੀ ਇੰਨੀ ਇਹ ਸੋਚ। ਮੈਂ ਇਹਨੂੰ ਨਹੀਂ ਬੁਲਾਉਣਾ, ਮੈਂ ਉਹਨੂੰ ਨਹੀਂ ਬੁਲਾਉਣਾ, ਇਹਨੇ ਮੇਰੇ ਨਾਲ ਇਦਾਂ ਕੀਤਾ, ਮੈਂ ਇਹਦੇ ਨਾਲ ਡਬਲ ਕਰਕੇ ਦਿਖਾ ਲਊਂ, ਇਹਦੇ ਕੋਲ ਇੱਕ ਚੀਜ਼ ਆ, ਮੈਂ ਦੋ ਇਕੱਠੀਆਂ ਕਰਕੇ ਦਿਖਾ ਲਊਂ। ਬਸ ਪਤਾ ਨਹੀਂ ਕੀ ਕੀ ਕਰਦੀ ਫਿਰਦੀ ਹੈ ਸੋਚ। ਮਹਾਰਾਜ ਕਹਿੰਦੇ ਇਹਨੂੰ ਅੰਨ੍ਹੀ ਵੀ ਕਹਿ ਦਿੱਤਾ ਮਹਾਰਾਜ ਨੇ, ਇਹ ਅੰਨ੍ਹੀ ਆ, ਇਹ ਕਮਲੀ ਹੋਈ ਪਈ ਆ, ਇਹ ਲਾਲਚ ਵਿੱਚ ਫਸੀ ਪਈ ਆ, ਇਹਨੂੰ ਰੱਬ ਦੇ ਨਾਲ ਕੋਈ ਪਿਆਰ ਨਹੀਂ, ਬਸ ਚੀਜ਼ਾਂ ਦੇ ਨਾਲ ਪਿਆਰ ਆ, ਚੀਜ਼ਾਂ ਦੇ ਨਾਲ। ਅੰਧੀ ਨਾਮ ਨਾ ਚੇਤਈ, ਸਭ ਬਾਧੀ ਜਮ ਕਾਲ। ਇਹਨੂੰ ਪਰਮਾਤਮਾ ਯਾਦ ਨਹੀਂ ਹੈ। ਅਗਰ ਇਹਨੂੰ ਪਰਮਾਤਮਾ ਯਾਦ ਨਹੀਂ, ਇਹਨੂੰ ਬਿਲਕੁਲ ਵੀ ਧਿਆਨ ਦੇ ਵਿੱਚ ਨਹੀਂ ਪਰਮਾਤਮਾ, ਇਹਦਾ ਜੰਮਣਾ ਮਰਨਾ ਖਤਮ ਨਹੀਂ ਹੋ ਸਕਦਾ। ਅੱਜ ਇਹ ਖੁਸ਼ ਆ, ਕੱਲ੍ਹ ਨੂੰ ਉਦਾਸ ਆ। ਘੜੀ ਭਰ ਲਈ ਇਹਨੂੰ ਖੁਸ਼ੀ ਮਿਲੀ, ਫਿਰ ਇਹਨੇ ਦੁੱਖ ਪਾਉਣਾ। ਬਸ ਇਹਨੂੰ ਟਿਕਾ ਨਹੀਂ ਹੈ। ਆਹ ਚੀਜ਼ ਲੈ ਲਵਾਂ, ਮੈਨੂੰ ਆਨੰਦ ਆ ਜਾਊਗਾ, ਆਹ ਚੀਜ਼ ਮੇਰੇ ਕੋਲ ਜਾਵੇ ਨਾ, ਮੈਂ ਉਦਾਸ ਹੋ ਜਾਊਂਗੀ। ਬਸ ਇਹਨੂੰ ਆਹ ਹੀ ਕੰਮ ਆ ਸਾਰੀ ਦਿਹਾੜੀ। ਇਸ ਆਤਮਾ ਨੂੰ ਪਰਮਾਤਮਾ ਬਿਲਕੁਲ ਵੀ ਚੇਤੇ ਨਹੀਂ। ਮਹਾਰਾਜ ਕਹਿੰਦੇ ਅਸਲੀ ਧਨ ਜਿਹੜਾ ਇਕੱਠਾ ਕਰਨਾ ਸੀ, ਮਹਾਰਾਜ ਕਹਿੰਦੇ ਉਹ ਤਾਂ ਇਹਨੂੰ ਪਤਾ ਹੀ ਨਹੀਂ ਹੈ। ਉਹ ਤਾਂ ਪੂਰਨ ਸਤਿਗੁਰੂ ਤੋਂ, ਪੂਰਨ ਪੈਗੰਬਰ ਤੋਂ, ਪੂਰਨ ਮੁਰਸ਼ਿਦ ਤੋਂ ਮਿਲਣਾ ਸੀ ਇਹ ਧਨ, ਪਰ ਇਹ ਚੀਜ਼ਾਂ ਨੂੰ ਧਨ ਸਮਝੀ ਜਾਂਦੀ ਆ। ਮਹਾਰਾਜ ਕਹਿੰਦੇ ਇਹ ਧਨ ਨਹੀਂ ਹੈ, ਜਿਹੜਾ ਨਾਮ ਦਾ ਧਨ ਆ, ਉਹ ਤੈਂ ਇਕੱਠਾ ਕਰਨਾ ਸੀ, ਉਹਦੇ ਨਾਲ ਤੇਰੀ ਮੁਕਤੀ ਹੋਣੀ ਸੀ, ਸੈਲਵੇਸ਼ਨ ਹੋਣੀ ਸੀ। ਸਤਿਗੁਰ ਮਿਲਿਆ, ਧਨ ਪਾਇਆ, ਹਰ ਨਾਮਾ ਹਿਰਦੈ ਸੰਭਾਲ। ਇਸ ਪਰਮਾਤਮਾ ਨੂੰ ਦਿਲ ਦੇ ਵਿੱਚ ਵਸਾ, ਮਹਾਰਾਜ ਕਹਿੰਦੇ, ਇਹਦਾ ਧਿਆਨ ਧਰ, ਇਹਨੂੰ ਆਪਣਾ ਬਣਾ, ਇਹੀ ਤੇਰਾ ਆਧਾਰ ਆ, ਹੋਰ ਕੋਈ ਤੇਰਾ ਆਧਾਰ ਨਹੀਂ ਹੈ। ਰੱਬ ਦੇ ਨਾਮ ਦੇ ਬਗੈਰ ਤੈਨੂੰ ਕਿਸੇ ਨੇ ਨਹੀਂ ਬਚਾਉਣਾ। ਤੂੰ ਜੰਮੇਂਗੀ, ਤੂੰ ਮਰੇਂਗੀ, ਤੂੰ ਦੁੱਖ ਪਾਏਂਗੀ, ਤੈਨੂੰ ਟਿਕਾ ਨਹੀਂ ਆਉਣਾ, ਤੂੰ ਭਟਕਦੀ ਫਿਰੇਂਗੀ। ਲਾਲਚੀ ਨਾ ਬਣ। ਜਦੋਂ ਬੰਦਾ ਲਾਲਚ ਕਰਦਾ, ਪਛਤਾਉਂਦਾ ਹੀ ਪਛਤਾਉਂਦਾ ਆ, ਉਹ ਦੁੱਖ ਪਾਉਂਦਾ ਹੀ ਪਾਉਂਦਾ ਆ। ਅਗਰ ਦੋ ਰੋਟੀਆਂ ਦੀ ਭੁੱਖ ਆ, ਮੈਂ ਤੀਸਰੀ ਖਾ ਲਵਾਂ, ਬੰਦਾ ਅਪਸੈਟ ਜਿਹਾ ਹੋ ਜਾਂਦਾ। ਜਦ ਤੀਸਰੀ ਰੋਟੀ ਖਾਣ ਦੇ ਨਾਲ ਮੇਰਾ ਸਰੀਰ ਅਪਸੈਟ ਹੋ ਗਿਆ, ਮੈਂ ਦੁਨੀਆ ਦੇ ਲਾਲਚਾਂ ਨੂੰ ਇਕੱਠਾ ਕਰਕੇ ਕਿੰਨਾ ਦੁਖੀ ਹੋਊਂਗਾ। ਧੱਕਾ ਨਾ ਕਰ ਕਿਸੇ ਨਾਲ, ਕਿਸੇ ਦਾ ਹੱਕ ਨਾ ਮਾਰ, ਕਿਸੇ ਨੂੰ ਦੁਖੀ ਤੰਗ ਨਾ ਕਰ। ਜਉ ਸੁਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੇਹ। ਤੈਨੂੰ ਰਾਮ ਦੀ ਸ਼ਰਨ ਦੇ ਵਿੱਚ ਆਉਣਾ ਪੈਣਾ, ਪਰਮਾਤਮਾ ਨੂੰ ਅਪਣਾਉਣਾ ਹੀ ਪੈਣਾ। ਇਹਦੇ ਬਗੈਰ ਤੇਰਾ ਗੁਜ਼ਾਰਾ ਨਹੀਂ, ਇਹਦੇ ਬਗੈਰ ਤੇਰਾ ਗੁਜ਼ਾਰਾ ਨਹੀਂ। ਰੱਬ ਰਾਖਾ।